ਹਾਂਜੀ ਬਾਈ, ਇਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਆ ਪਹਿਲਾਂ ਮਾਤਾ ਦੀ ਸੁਣ ਲਿਓ ਗੱਲ, ਫੇਰ ਕਰਦੇ ਆਂ ਗੱਲ ਆਪਾਂ।
ਬੜੇ ਪੰਪਰ ਤਾਂ ਭਰਤੇ ਸਰਕਾਰਾਂ ਨੇ।
ਲੋਕਾਂ ਨੂੰ ਕਿਉਂ ਤੰਗ ਕਰਦੇ ਹੋ? ਉੱਥੇ ਜਾਓ ਜਾ ਕੇ ਧਰਨੇ।
ਤੀਵੀਆਂ ਤੁਹਾਡੀਆਂ ਨਹੀਂ ਬੱਸ ਚ ਸਾਡੇ ਫਿਰਦੇ ਤੁਰੀਆਂ ਤੇ ਖਾਟਾਂ ਤੇ ਪਿਲਸਣਾ ਤੁਹਾਡੀਆਂ ਲੱਗ ਗਈਆਂ, ਪੈਸਾ ਵੀ ਤੁਹਾਡੇ ਮਾਫ ਹੋ ਗਏ, ਹਰ ਚੀਜ਼ ਤੁਹਾਡੀ ਮਾਫ ਹੋ ਗਈ।
ਇਹ ਕੋਈ ਬੋਲਦੇ ਭੈਣ ਬੋਲਦੇ ਭਾਈ ਬੋਲਦੇ ਨੇ, ਪਤਾ ਨਹੀਂ ਕੀ ਗੱਲ ਹੈ। ਆਪਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਮੇਰੇ ਵੀਰੋ, ਬੈਠੋ। ਆਪਾਂ ਨੇ ਜੰਮ ਕੇ ਬੈਠਾ ਬੋਲੀ ਜਾਣ ਤੋਂ ਭੈਣ ਨੂੰ ਪੜ੍ਹਨ ਤੋਂ ਪੜ੍ਹਾ ਸਕਦਾ ਨੇ।
ਮੰਗਦਾ ਕੀ ਹੋ ਤੁਸੀਂ? ਕਿਤੇ ਨੇ ਕਿਤੇ ਜਾਣਾ, ਕਿਤੇ ਨੇ ਕਿਤੇ ਜਾਣਾ, ਹੈਂ?
ਹਾਂ, ਕੱਢੋ ਬਾਈ, ਕੱਢੋ ਕੱਢੋ।
ਨਾ ਕਿਤੇ ਨੇ ਕਿਤੇ ਜਾਣਾ, ਲਾ ਮਰ ਜਾ ਤੁਹਾਡਾ, ਮਰ ਜਾ ਤੁਹਾਡਾ, ਰੋਈਆ ਤੁਹਾਨੂੰ, ਰੋਈਆ ਤੁਹਾਨੂੰ।
ਤੇਰੇ ਵਾਸਤੇ ਅਸੀਂ ਫਿਰਦੇ ਹਾਂ, ਲੋਕਾਂ ਵਾਸਤੇ ਫਿਰਦੇ ਹਾਂ, ਅਸੀਂ ਇਕੱਲੇ ਵਾ ਇਕੱਲੇ ਵਾਸਤੇ ਆਪਦੇ ਘਰਾਂ ਵਾਸਤੇ ਨਹੀਂ ਸੀ ਫਿਰਦੇ।
ਆ ਤਾਂ ਹੀ ਰੋਵਾਂਗੇ, ਆ ਤਾਂ ਹੀ ਰੋਵਾਂਗੇ ਸਥਾਨ। ਹਾਂ,
ਔਰ
ਸਾਡਾ ਕੀ ਕਸੂਰ ਹੈ? ਸਾਡਾ ਕੀ ਕਸੂਰ ਹੈ?
ਉਹ ਭਾਈ, ਤੇਰੇ ਨਾਲ ਕੋਈ
ਸਾਡਾ ਕੀ ਕਸੂਰ ਹੈ?
ਤੇਰੇ ਨਾਲ ਕੋਈ ਦਵਾਈ ਨਹੀਂ ਸਾਡੀ ਕੋਈ ਗੱਲ ਨਹੀਂ।
ਆ ਸਾਡਾ ਨਹੀਂ, ਸਾਡਾ ਕੀ ਕਸੂਰ ਹੈ?
ਮਾਤਾ ਗੁੱਸੇ 'ਚ ਤਾਂ ਐਵੇਂ।